ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਠੀਕ ਹੋਵੋ। ਮਹਾਰਾਜ ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣ ਜੀ। ਸਵਾਗਤ ਹੈ ਜੀ ਤੁਹਾਡਾ Elegant Kharoud' ਚੈਨਲ ਤੇ। ਤੇ ਅੱਜ ਦਾ ਵਲੌਗ ਆਪਾਂ ਸ਼ੁਰੂ ਕਰਨ ਲੱਗੇ ਹਾਂ ਜੀ। ਮੈਂ ਬਣਾਉਣ ਲੱਗੀ ਹਾਂ ਜੀ ਅੱਜ ਪਾਲਕ ਪਨੀਰ। ਠੀਕ ਹੈ ਜੀ, ਪਾਲਕ ਆਈ ਹੋਈ ਸੀਗੀ ਪਿੰਡੋਂ ਥੋੜ੍ਹੀ ਜਿਹੀ, ਤੇ ਬਸ ਪਾਲਕ ਮੈਂ ਕੁੱਕਰ 'ਚ ਐਵੇਂ ਕੱਟ ਕੇ ਪਾ ਰਹੀ ਹਾਂ। ਇਹਦੇ 'ਚ ਫਿਰ ਥੋੜ੍ਹਾ ਜਿਹਾ ਪਾਣੀ ਪਾ ਲਿਆ ਸੀਗਾ ਕੁੱਕਰ 'ਚ ਪਹਿਲਾਂ ਮੈਂ, ਜਿਵੇਂ ਆਪਾਂ ਸਾਗ 'ਚ ਪਹਿਲਾਂ ਥੋੜ੍ਹਾ ਜਿਹਾ ਪਾਣੀ ਪਾਉਂਦੇ ਹੁੰਦੇ ਹਾਂ, ਇਸੇ ਤਰ੍ਹਾਂ। ਬਸ ਉਹ ਪਾਲਕ ਨੂੰ ਫਿਰ ਮੰਗਾ ਮਰਵਾ ਲਾਂਗੇ ਸੱਤ ਅੱਠ ਵਿਸਲਾਂ। ਠੀਕ ਹੈ ਜੀ। ਇੱਧਰ ਮੈਂ ਮਲਾਈ ਰਿੜਕੀ ਸੀਗੀ, ਘਿਓ ਗਰਮ ਹੋਣਾ ਰੱਖਤਾ, ਮੱਖਣ ਘਿਓ ਬਣਨਾ। ਠੀਕ ਹੈ ਜੀ। ਪਨੀਰ ਬਣਾ ਲਿਆ ਆਪਾਂ ਨੇ, ਪਨੀਰ ਦਾਬ 'ਚ ਰੱਖਤਾ ਕੱਢ ਕੇ। ਤੇ ਲਓ ਜੀ, ਹੁਣ ਪਾਲਕ ਪਨੀਰ ਬਣਾਵਾਂਗੇ ਆਪਾਂ। ਬਸ ਵਿਸਲਾਂ ਵੱਜੀਆਂ ਤੇ ਜਦੋਂ ਇਹ ਐਨ ਚੰਗੀ ਤਰ੍ਹਾਂ ਰਿੱਝ ਗਈ ਪਾਲਕ, ਫਿਰ ਆਪਾਂ ਘੋਟ ਕੇ ਤੜਕਾ ਲਾ ਕੇ ਪਨੀਰ ਪਾ ਦਾਂਗੇ। ਲਓ ਜੀ, ਆਪਾਂ ਨੇ ਪਾਲਕ ਐਨ ਪੂਰੀ ਤਰ੍ਹਾਂ ਰਿੱਝਣ ਤੋਂ ਬਾਅਦ ਉਹਦੇ 'ਚ ਉਹਨੂੰ ਘੋਟ ਲਿਆ ਸੀਗਾ ਚੰਗੀ ਤਰ੍ਹਾਂ ਤੇ ਬਲੈਂਡਰ ਮਾਰ ਕੇ ਫਿਰ ਆਪਾਂ ਨੇ ਇੱਧਰ ਤੜਕਾ ਭੁੰਨ ਕੇ ਫਰਾਈ ਪੈਨ 'ਚ ਵਿੱਚ ਪਾਲਕ ਪਾਤੀ, ਮੈਂ ਉਹ ਪਾ ਕੇ ਨਮਕ ਮਿਰਚ ਪਾ ਕੇ ਪਾਲਕ ਪਾਤੀ, ਡਰਾਈ ਮਸਾਲੇ ਪਾ ਕੇ।
ਮਸਾਲੇ ਪਾ ਕੇ।
ਠੀਕ ਹੈ ਜੀ। ਹੁਣ ਆਪਾਂ ਥੋੜ੍ਹਾ ਜਿਹਾ ਇਹਨੂੰ ਉਹ ਕਰਾਂਗੇ, ਰਝਾਵਾਂਗੇ, ਨਾਲ ਪਨੀਰ ਕੱਟ ਕੇ ਪਾ ਦਾਂਗੇ। ਠੀਕ ਹੈ, ਛੋਟੇ ਛੋਟੇ ਪੀਸ ਪਨੀਰ ਦੇ ਕੱਟ ਕੇ ਪਾ ਦਾਂਗੇ। ਆਪਣਾ ਸ਼ਾਹੀ ਆਹ ਪਾਲਕ ਪਨੀਰ ਬਣ ਕੇ ਰੈਡੀ ਹੋ ਗਿਆ ਜੀ। ਠੀਕ ਹੈ, ਬਣਿਆ ਪਤਾ ਨਹੀਂ ਕਿਹੋ ਜਿਹਾ ਹੋਊਗਾ, ਮੈਂ ਤਾਂ ਪੂਰੀ ਰੀਝ ਨਾਲ ਬਣਾਇਆ, ਬਾਕੀ ਖਾਣ ਵਾਲਿਆਂ ਨੂੰ ਪਤਾ ਨਹੀਂ ਪਸੰਦ ਆਊਗਾ ਕਿ ਨਹੀਂ ਆਊਗਾ। ਪੀਹੂ ਮੈਡਮ ਜੀ ਤਾਂ ਮੂੰਹ ਜਿਹਾ ਹੁਣੇ ਬਣਾ ਰਹੇ ਨੇ।
ਹੂੰ ਹੂੰ।
ਦੇਖੋ ਜੀ, ਇੱਕ ਘੰਟੇ 'ਚ ਇੰਨੀ ਵਧੀਆ ਟਿੱਕੀ ਜੰਮ ਗਈ ਪਨੀਰ ਦੀ। ਮੈਂ ਬਸ ਅੱਧਾ ਕੁ ਘੰਟਾ ਦਾਬ ਹੇਠਾਂ ਰੱਖਤਾ ਸੀਗਾ, ਉਸ ਤੋਂ ਬਾਅਦ ਫਿਰ ਫਰਿੱਜ ਚ ਲਾਤਾ ਸੀਗਾ।
ਫਰਿੱਜ ਚਲਾਤਾ ਸੀ।
ਪਾਲਕ ਥੋੜ੍ਹੀ ਜਿਹੀ ਨਾ ਪਤਲੀ ਹੈਗੀ,
ਹੂੰ।
ਚਲੋ ਰਿੱਝ ਜੂਗੀ, ਉਹ ਹੋ ਜਾਣਾ ਇਹਨੂੰ ਤਾਂ ਥਿੱਕ। ਪਤਾ ਨਹੀਂ ਕਿਹੋ ਜਿਹਾ ਬਣੂਗਾ, ਥੋੜ੍ਹਾ ਜਿਹਾ ਬਣਿਆ ਬਿਲਕੁਲ।
ਪਾਲਕ ਥੋੜੀ ਜਿਹੀ ਨਾ ਆਪਣੇ ਉੱਪਰ ਹੋਈ ਨੀ।
ਆਪਣੇ ਉੱਪਰ ਇਸ ਵਾਰ ਹੋਈ ਓ ਨਹੀਂ ਪਾਲਕ।
ਮੈਂ ਸਵੇਰੇ ਦੇਖਿਆ ਸੀ।
ਮੇਥੇ ਤੇ ਧਨੀਆ ਤਾਂ ਹੋਇਆ ਬਸ, ਇੱਕ ਉਹਦੇ 'ਚ ਹੋਈ ਹੋਈ ਆ ਟੱਬ ਦੇ।
ਮੇਥਿਆਂ ਦੇ ਵਿੱਚ ਹੋਈ ਹੋਈ ਨਾ, ਉਹਨਾਂ ਦੇ ਧਨੀਏ ਦੇ, ਪਤਾ ਨੀ ਮੇਥੇ ਦੇ।
ਹਾਂ, ਧਨੀਏ ਦੇ ਵਿੱਚ ਹੋਈ ਹੋਈ ਆ ਪਤਾ ਨਹੀਂ।
ਹਾਂ।
ਮੈਂ ਛੋਟੀ ਹੁੰਦੀ ਬਹੁਤ ਖਾਂਦੀ ਹੁੰਦੀ ਸੀ।
ਵਧੀਆ ਹੁੰਦੀ ਆ, ਆਇਰਨ ਹੁੰਦਾ ਬਹੁਤ ਇਹਦੇ 'ਚ।
ਐਨਕ ਮੇਰੇ ਫਿਰ ਵੀ ਲੱਗ ਗਈ।
ਕੀ ਕਰੀਏ ਫਿਰ ਹੁਣ?
ਉਹ ਤਾਂ ਉੱਧਰ ਲੱਗੀ ਹੁੰਦੀ ਸੀ ਦੋਏ ਘਰ ਆਪਣੇ, ਉੱਥੋਂ ਤੋੜ ਤੋੜ ਖਾਂਦੀ ਹੁੰਦੀ ਸੀ ਮੈਂ।
ਬਸ ਲਓ ਜੀ, ਆਪਾਂ ਆ ਗਏ ਸੀ ਉੱਪਰ ਕੱਪੜੇ ਉਤਾਰਨ, ਸਬਜ਼ੀ ਸੁਬਜ਼ੀ ਬਣਾ ਕੇ। ਤੇ ਅੱਜ ਕੱਪੜੇ ਧੋਏ ਸੀ ਸਵੇਰੇ, ਲੇਟ ਹੀ ਹੋ ਗਏ ਉਤਾਰਨ ਨੂੰ, ਸਗੋਂ ਠੰਡੇ ਹੋ ਗਏ ਹੋਣਗੇ ਇਸ ਟਾਈਮ ਤੱਕ ਤਾਂ ਠੰਡੇ ਹੋ ਜਾਂਦੇ ਨੇ। ਤੇ ਆਹ ਪੱਗਾਂ ਦੀਆਂ ਤਹਿਾਂ ਲਾਤੀਆਂ।
ਪੱਗਾਂ ਅਸੀਂ ਅੰਦਰ ਸੁੱਕਣੀਆਂ ਪਾਉਣੇ ਹੁੰਦੇ ਆ ਜੀ।
ਠੰਡ ਬਹੁਤ ਹੈ ਜੀ ਹੁਣ, ਠੰਡ ਬਹੁਤ ਹੋ ਗਈ।
ਓਹੋ,
ਟੋਕਰੀ 'ਚ ਸਿੱਟਣੇ ਆ ਉਤਾਰ ਕੇ, ਨੀਚੇ ਜਾ ਕੇ ਤਹਿਾਂ ਲਾ ਲਾਂਗੇ।
ਥੱਲੇ ਜਾ ਕੇ ਸੁੱਕ ਮਾਰ ਲਾਂਗੇ। ਆ ਪਾਪਾ ਦੀਆਂ ਸ਼ਰਟਾਂ ਤਾਂ ਰੱਖਦਾ ਅੰਦਰ ਪ੍ਰੈਸ ਵਾਲੀਆਂ।
ਆਪਾਂ ਨੂੰ ਰੱਖੇ
ਪੀਹੂ ਦੀਆਂ ਤਾਂ ਨਹੀਂ ਦੇਣੀਆਂ।
ਤੇ ਉਹਦੀ ਇੱਕੋ ਸ਼ਰਟ ਧੋਤੀ ਅੱਜ, ਦੂਜੀ ਤਾਂ ਹੈ ਨਹੀਂ ਸੀਗੀ।
ਆ ਫੜਿਓ।
ਆਪਣੇ ਮੇਥੇ ਪਾਲਕ ਵਧੀਆ ਹੋ ਗਏ। ਬਸ ਪਾਲਕ ਤਾਂ ਇਹਦੇ ਵਿੱਚ ਥੋੜ੍ਹੇ ਜਿਹੇ ਇਸ ਇਹਦੇ 'ਚ ਥੋੜ੍ਹੇ ਪੱਤੇ ਹੋਏ ਹੋਏ ਨੇ ਪਾਲਕ ਦੇ। ਇਹ ਧਨੀਆ, ਇਹ ਮੇਥੇ ਵਧੀਆ ਹੋਏ ਨੇ ਆਹ ਵਾਲੇ ਗਮਲੇ 'ਚ, ਇਹਦੇ 'ਚ ਵੀ ਮੇਥੇ ਵਧੀਆ ਹੋ ਗਏ। ਇਹ ਧਨੀਆ ਹਨਾ, ਉਹਨਾਂ 'ਚ ਤਾਂ ਉਹ ਮੈਨੂੰ ਲੱਗਦਾ ਮੱਛਰ ਜਿਹਾ ਖਾ ਗਿਆ।
ਪਾਪਾ ਕੁੱਤੇ ਤਾਂ ਨਹੀਂ ਆਏ ਹੁਣ।
ਪੱਪੂ ਕੁੱਤੇ ਨਹੀਂ ਹੁਣ ਹੈਗੇ, ਆਹੀ ਆ ਬਸ ਹੁਣ ਤਾਂ। ਕੱਲ੍ਹ ਨੂੰ ਪਾਣੀ ਪਾਵਾਂਗੇ ਸਵੇਰੇ ਨਾ 'ਚ ਹਨਾ, ਹੁਣ ਤਾਂ ਸ਼ਾਮ ਹੋ ਗਈ ਨਾ, ਕੱਲ੍ਹ ਸਵੇਰੇ ਪਾਣੀ ਪਾ ਕੇ ਜਾਵਾਂਗੇ।
ਹੂੰ, ਅੱਗੇ ਵੀ ਪਾਉਣ ਵਾਲਾ। ਧਨੀਆ ਪੀਲਾ ਪੀਲਾ ਹੋ ਗਿਆ, ਸੁੱਕ ਗਿਆ।
ਇਹ ਸਾਈਡ ਤੋਂ ਨਹੀਂ ਸੁੱਕਾ ਨਹੀਂ ਹੈਗਾ, ਗਿੱਲਾ ਵਿੱਚੋਂ ਉਹ ਤੇ ਗਿੱਲਾ। ਮੈਂ ਪਰਸੋਂ ਚੌਥੇ ਕੁ ਪਾਣੀ ਪਾ ਕੇ ਗਈ ਸੀਗੀ, ਜ਼ਿਆਦਾ ਪਾਣੀ ਵੀ ਮੈਨੂੰ ਲੱਗਦਾ ਮੈਂ ਉਸ ਦਿਨ ਮੇਰੇ ਤੋਂ ਪਾਣੀ ਜ਼ਿਆਦਾ ਪੈ ਗਿਆ ਇੱਕ ਵਾਰ।
ਮੇਥੇ ਮੇਥੇ ਤੋੜ
ਮੈਨੂੰ ਭੀਮ ਤਾਇਆ ਜੀ ਕਹਿੰਦੇ ਸੀ, ਕਹਿੰਦੇ ਪਾਣੀ ਜ਼ਿਆਦਾ ਪਾ ਦਿੰਦੇ ਹੋ ਤੁਸੀਂ ਭਾਬੀ।
ਮੇਥੇ ਤੋੜ ਲਿਓ ਨਾ, ਥੋੜੇ ਜਿਹੇ ਹੋਰ ਹੋ ਜਾਣ।
ਸੰਡੇ ਵਾਲੇ ਦਿਨ ਤੋੜਾਂਗੇ, ਸਾਰਾ ਕੁਛ ਹੀ ਤੋੜ ਕੇ ਲੈ ਜਾਵਾਂਗੇ, ਵਿੱਚ ਧਨੀਆ, ਵਿੱਚ ਮੇਥੇ, ਸਾਰਾ ਕੁਛ ਇਕੱਠਾ ਕਰਕੇ ਨਾ
ਰੋਟੀਆਂ ਬਣਾ ਕੇ। ਮੰਮਾ ਮੱਕੀ ਦੀਆਂ, ਨਹੀਂ ਨਹੀਂ, ਮੱਕੀ ਦੀਆਂ ਰੋਟੀਆਂ 'ਚ ਪਾਇਓ ਇਸ ਵਾਰ ਮੇਥੇ।
ਮੱਕੀ ਦੀਆਂ ਰੋਟੀਆਂ 'ਚ ਖਾਣੀਆਂ। ਲਓ ਜੀ, ਆਰਡਰ ਲੱਗ ਗਿਆ, ਮੱਕੀ ਦੀਆਂ ਰੋਟੀਆਂ 'ਚ ਮੇਥਿਆਂ ਨੇ ਮੱਕੀ ਦੀਆਂ ਰੋਟੀਆਂ ਖਾਣੀਆਂ ਨੇ।
ਮੱਖਣ ਬਣਾ ਕੇ ਨਾ ਲੱਸੀ, ਮਿੱਸੀਆਂ ਰੋਟੀਆਂ ਖਾਣੀਆਂ, ਮਿੱਸੀਆਂ ਖਾਣੀਆਂ।
ਸੰਡੇ ਬਣਾਵਾਂਗੇ ਸੰਡੇ। ਪਤਾ ਜੀ ਹੁਣ ਟੋਪੀ ਨਹੀਂ ਲਾਉਂਦੇ ਸਰਦੀ ਸਰਦੀ, ਕਿਉਂਕਿ ਮੇਰਾ ਸਿਰ ਬਹੁਤ ਠਰਦਾ, ਫਿਰ ਵੀ ਸਿਰ ਦੁਖਣ ਲੱਗ ਜਾਂਦਾ ਮੇਰਾ, ਟੋਪੀ ਲੈ ਕੇ ਰੱਖਦੀ ਹਾਂ ਮੈਂ ਜ਼ਿਆਦਾਤਰ।
ਫਿਰ ਵੀ ਸਿਰ ਦੁਖਦਾ ਰਹਿੰਦਾ। ਮੰਮਾ ਮੱਖਣ ਲੈ ਆਇਓ।
ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਨੀਚੇ। ਆਪਣੇ ਸਾਰੇ ਕੰਮ ਤਕਰੀਬਨ ਖਤਮ ਹੋ ਗਏ। ਹੁਣ ਆਪਾਂ ਕੱਪੜੇ ਸਾਂਭ ਦਾਂਗੇ ਨੀਚੇ ਜਾ ਕੇ, ਫਿਰ ਆਪਣਾ ਉਹ ਕਰਾਂਗੇ।
ਆ ਮੰਮਾ ਨਹੀਂ, ਇਹ ਜਾਲੀ ਵਾਲੇ ਗੇਟ ਦੀਆਂ ਵੀ ਦੋ ਕੁੰਡੀਆਂ ਲਾਇਓ ਉੱਪਰ, ਨਹੀਂ ਇਹ ਹਵਾ ਨਾ ਵੱਜ ਜਾ।
ਤੇ ਆਪਣਾ ਉਸ ਤੋਂ ਬਾਅਦ ਦੇਖਦੇ ਹਾਂ ਕੀ ਕਰਨਾ ਹੋਰ।
ਹਾਂਜੀ ਖਰੋੜ ਸਾਹਿਬ, ਅੱਜ ਤੁਹਾਨੂੰ ਸਰਪ੍ਰਾਈਜ਼ ਮਿਲਿਆ ਹੈ ਨਾ, ਪਾਲਕ ਸਰਪ੍ਰਾਈਜ਼ ਦਿੱਤਾ ਜੀ ਖਰੋੜ ਸਾਹਿਬ ਨੂੰ ਆਪਾਂ ਨੇ।
ਹਾਂਜੀ, ਪਾਲਕ ਪਨੀਰ।
ਪਾਲਕ ਪਨੀਰ ਅੱਜ ਬਣਾਇਆ, ਦੱਸਿਆ ਨਹੀਂ ਸੀ।
ਹਾਂ,
ਖਾ ਕੇ ਦੱਸੋ ਜੀ ਕਿਵੇਂ ਬਣਿਆ।
ਬਹੁਤ ਟੇਸਟੀ ਹੈ ਜੀ।
ਪੱਕਾ?
ਹੂੰ।
ਦੇਖਾਂ ਮੈਂ ਵੀ ਟੇਸਟ ਕਰਕੇ।
ਐਂ ਲੱਗਦਾ ਜਿਵੇਂ ਆਪਾਂ ਰੈਡੀਮੇਡ ਨਹੀਂ ਲਿਆਉਂਦੇ
ਰੈਡੀਮੇਡ।
ਮੈਂ ਇੱਥੋਂ, ਮਤਲਬ ਬਾਹਰੋਂ ਰੈਸਟੋਰੈਂਟ ਵਗੈਰਾ ਤੋਂ ਜਾਂ ਢਾਬੇ
ਬਾਹਰੋਂ।
ਵਾਕਈ ਟੇਸਟੀ ਬਣਿਆ ਜੀ।
ਤੋਂ। ਹੂੰ। ਪਾਲਕ ਵੀ ਘਰ ਦਾ ਸੀ ਨਾ, ਉਹ ਫਰਕ ਪੈਂਦਾ ਰਹਿੰਦਾ।
ਹਾਂ, ਢਾਬੇ ਵਾਲਾ ਇਹ ਹੁੰਦਾ ਜੀ, ਰੈਸਟੋਰੈਂਟ ਵਾਲਾ ਪਤਾ ਨਹੀਂ ਉਹਨਾਂ ਨੇ ਧੋਤੀ ਆ, ਸਮਾਰੀ ਆ ਚੀਜ਼ ਕਿ ਨਹੀਂ, ਹੈ ਨਾ, ਕਿਹੋ ਜਿਹੇ ਹੱਥਾਂ ਨਾਲ ਬਣਾਇਆ
ਨਹੀਂ, ਹਾਂ, ਇਹ 'ਚ ਬਹੁਤ ਕੁਝ ਮੈਟਰ ਕਰਦਾ।
ਹੈ ਨਾ।
ਇੱਕ ਚੀਜ਼ ਪਿਆਰ ਸਤਿਕਾਰ ਨਾਲ ਬਣੀ ਹੈ,
ਤੇ ਬਿਲਕੁਲ ਬਿਲਕੁਲ
ਇੱਕ ਚੀਜ਼ ਆਪਾਂ ਬਣੀ ਬਣਾਈ ਲਿਆਂਦੀ ਆ।
ਬਿਲਕੁਲ। ਲਓ ਜੀ, ਨਾਲ ਅਦਰਕ ਦਾ ਅਚਾਰ ਨਾ,
ਹੂੰ। ਹਾਂ,
ਪਨੀਰ ਵੀ ਘਰ ਦਾ, ਪਾਲਕ ਵੀ ਘਰ ਦੀ, ਬਣਾਉਣ ਵਾਲੇ ਬੰਦੇ ਵੀ ਘਰ ਦੇ, ਹੈ ਨਾ ਜੀ।
ਸਹੀ ਗੱਲ ਹੈ।
ਲਓ ਜੀ, ਹੁਣ ਅਸੀਂ ਰੋਟੀ ਖਾ ਲਈਏ। ਵੀਡੀਓ ਦਾ ਆਪਾਂ ਕਰਦੇ ਹਾਂ ਐਂਡ।
ਐਂਡ।
ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ ਜੀ, ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਮਿਲਦੇ ਹਾਂ ਇੱਕ ਨਵੇਂ ਹੋਰ ਬਲੌਗ ਦੇ ਨਾਲ, ਤਦ ਤੱਕ ਲਈ ਟੇਕ ਕੇਅਰ, ਬਾਏ ਬਾਏ।